ਲਓ ਜੀ, ਇੰਨਾ ਹੀ ਸੁੱਖ ਹੋ ਜਾਂਦਾ। ਚੱਲ ਮਾੜਾ ਮੋਟਾ ਬੰਦਾ ਚਾਹ ਪਾਣੀ ਪੀ ਲੈਂਦਾ, ਤੇ ਇੰਨਾ ਕੁ ਕੰਮ ਤਾਂ ਜਵਾਕਾਂ ਨੂੰ ਜ਼ਰੂਰ ਸਿਖਾਉਣਾ ਚਾਹੀਦਾ। ਐਵੇਂ ਹੀ ਜਵਾਕ ਫਿਰ ਹੌਲੀ ਹੌਲੀ ਤਜਰਬੇਕਾਰ ਹੋ ਜਾਂਦੇ ਨੇ। ਕਹਿੰਦੇ ਨੇ ਹੁੰਦੇ ਵੀ ਮਾਂ ਦੇ ਢਿੱਡ ਚੋਂ ਤਾਂ ਕੋਈ ਵੀ ਨਹੀਂ ਸਿੱਖ ਕੇ ਆਉਂਦਾ ਹੁੰਦਾ, ਹੌਲੀ ਹੌਲੀ ਬੰਦਾ ਆਪ ਹੀ ਟ੍ਰੇਨਡ ਹੁੰਦਾ ਹੁੰਦਾ। ਹਾਂਜੀ, ਚੱਲਦਾ ਪਚਾਨਵੇਂ ਸੌ। ਕਰੋ ਸਫਾਈ ਚੈੱਕ। ਇਹ ਉਹ ਖੇਤ ਨੇ ਜਿਨ੍ਹਾਂ 'ਚ ਆਪਾਂ ਪਰਾਲੀ ਵਿੱਚ ਹੀ ਵਾਹੀ ਹੈ। ਦੇਖ ਲਓ, ਹੈ ਲੱਗਦਾ ਪਤਾ ਕਿਤੇ ਕੁਛ ਕਿ ਪਰਾਲੀ ਹੈ ਵੀ ਸੀ ਕਿ ਨਹੀਂ। ਇਹ ਆਪਾਂ ਹੈਰੋਂ ਦੀ ਪਾੜ ਪਾੜ ਲਾ ਲਈ ਸੀ ਉੱਤੇ ਇੱਕ ਵਾਰ, ਤੇ ਹੁਣ ਦੂਜੇ ਲੋਹ 'ਚ ਚੱਲੀ ਜਾਂਦਾ, ਸਿੰਪਲ ਦੂਜੇ ਲੋਹ 'ਚ। ਤੇ ਹਾਂਜੀ, ਤੇ ਅੱਜ ਭਰਾਵੋ ਗੰਨੇ ਦੀ ਬਿਜਾਈ ਦਾ ਇਹ ਤੀਜਾ ਦਿਨ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲਦਾ ਪਿਆ ਕੰਮ। ਨਾਲ ਨਾਲ ਫਿਰ ਆਪਣਾ ਕਣਕ ਬਿਜਾਈ ਦਾ ਵੀ ਕੰਮ ਚੱਲਦਾ ਪਿਆ, ਤੇ ਪਰਮਾਤਮਾ ਸੁੱਖ ਰੱਖੇ। ਹੂੰ ਦੋ ਕੁ ਦਿਨ ਲੱਗ ਜਾਣੇ ਨੇ ਹੋਰ ਗੰਨੇ ਦੀ ਬਿਜਾਈ ਨੂੰ। ਤਾੜ ਕੰਮ ਦਾ ਕਾਫੀ ਕਾਫੀ ਜ਼ਿਆਦਾ ਪੈ ਗਿਆ, ਕਿਉਂਕਿ ਹਵਾ ਵੀ ਇੱਕ ਬੜੀ ਤੇਜ਼ ਚੱਲਦੀ ਹੈ, ਵੀ ਤੇਜ਼ ਹਵਾ ਚੱਲਣ ਕਰਕੇ ਫਿਰ ਬਿਜਾਈ ਦਾ ਕੰਮ ਜਿਹੜਾ ਇਹ ਜ਼ਿਆਦਾ ਕੰਮ ਹੋ ਗਿਆ ਤੇ ਬੰਦਿਆਂ ਨੇ ਲੇਟ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਭਰਾਵੋ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ। ਤੇ ਚੱਲਦਾ ਵੇ ਪਰਮਾਤਮਾ ਦੀ ਕਿਰਪਾ ਦੇ ਨਾਲ ਕੰਮ ਪੂਰੇ ਜ਼ੋਰਾਂ ਦੇ ਉੱਤੇ, ਤੇ ਤਾੜ ਜ਼ਿਆਦਾ ਪੈ ਗਿਆ ਬਿਜਾਈ ਦਾ ਵੀ, ਤੇ ਉਧਰੋਂ ਗੰਨੇ ਦਾ ਵੀ ਕੰਮ ਬੜਾ ਫਿਰ ਫਸ ਗਿਆ ਵਿੱਚ। ਤੇ ਗੰਨਾ ਲਵਾਈ ਦਾ ਵੀ ਅੱਜ ਘੱਟੋ ਘੱਟ ਤੀਜਾ ਦਿਨ ਹੋ ਗਿਆ, ਤੇ ਗੰਨਾ ਘੱਟੋ ਘੱਟ ਆਪਾਂ ਛੇ ਸੱਤ ਕਿੱਲੇ ਬੀਜ ਦੇਣਾ ਇਸ ਇਸ ਵਾਰ। ਤੇ ਭਰਾਵੋ, ਮੈਂ ਜਿਹੜੀ ਲੱਗਿਆ ਸੀ ਗੱਲ ਕਰਨ, ਆਹ ਦੇਖੋ, ਆਹ ਖੇਤਾਂ ਦੇ ਵਿੱਚ ਆਪਾਂ ਹੁਣ ਪਰਾਲੀ ਵਿੱਚ ਵਾਹੀ ਹੋਈ ਹੈ। ਮੈਂ ਰੋਟਾਵੇਟਰ ਮਾਰ ਕੇ ਆਪਾਂ ਕੁਛ ਨਹੀਂ ਕਰਿਆ, ਕੋਈ ਐਸ ਐਮ ਐਸ ਨਹੀਂ ਲਵਾਇਆ, ਕੁਛ ਨਹੀਂ ਕਰਿਆ, ਸਿੱਧਾ ਹੀ ਆਪਾਂ ਜਿਹੜੀ ਆਪਣਾ ਫੂਸ ਹੁੰਦਾ, ਲਿੱਦ ਹੁੰਦੀ ਹੈ ਇਹਦੀ, ਪਰ ਪਰਾਲੀ ਜਿਹੜੀ ਹੈ ਉਹ ਆਪਾਂ ਡੰਡੇ ਦੇ ਨਾਲ ਖਿਲਾਰ ਲਈ ਸੀ। ਜਿਹੜਾ ਡੰਡਾ ਆਪਾਂ ਪਿੱਛੇ ਟਰੈਕਟਰ 'ਤੇ ਲਵਾਇਆ ਹੋਇਆ, ਉਹਦੇ ਨਾਲ ਖਿਲਾਰ ਕੇ ਤੇ ਫਿਰ ਮੈਂ ਪਾੜਾ ਪਾੜਾ ਰੋਟਾਵੇਟਰ ਦਾ ਕੱਢਤਾ ਇਹਦੇ ਉੱਤੋਂ ਦੀ। ਉਦੋਂ ਬਾਅਦ ਆਪਾਂ ਰੌਣੀ ਕਰਤੀ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਐਨ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਹੈ ਗਲ ਗਈ ਹੈ, ਆ ਹੁਣ ਆਹ ਬਣ ਗਈ ਹੈ ਖਾਦ। ਤੇ ਜੇ ਆਹ ਖਾਦ ਸਾਲੋ ਸਾਲ ਖੇਤਾਂ ਦੇ ਵਿੱਚ ਪਈ ਜਾਵੇ, ਇੱਕ ਤਾਂ ਖੇਤ ਜਿਹੜੇ ਨੇ ਰੇਤਲੇ ਬਣ ਜਾਂਦੇ ਨੇ ਤੇ ਐਨ ਆਲੂਆਂ ਵਰਗੇ ਖੇਤ ਬਣ ਜਾਂਦੇ ਨੇ, ਤੇ ਇੱਕ ਖੇਤਾਂ ਦੇ ਵਿੱਚ ਜਾਨ ਬੜੀ ਜ਼ਿਆਦਾ ਬਣ ਜਾਂਦੀ ਹੈ। ਤੇ ਜਿਹੜੇ ਭਰਾ ਕਹਿੰਦੇ ਨੇ ਨਾ ਵੀ ਸੁੰਡੀ ਲੱਗ ਜਾਂਦੀ ਹੈ ਫੂਸ ਵਾਹਣ ਨਾਲ, ਤੇ ਭਰਾਵੋ ਜਿਹੜੀ ਹੁਣ ਆਹ ਪਰਾਲੀ ਜਿਹੜੀ ਆਪਾਂ ਆਹ ਵਿੱਚ ਆਹ ਸੁੱਕ ਗਈ ਹੈ ਨਾ, ਪਰਾਲੀ ਵਿੱਚ ਆਹ ਗਲ ਗਈ ਹੈ, ਇਹਦੇ ਵਿੱਚ ਭਰਾਵੋ ਸੁੰਡੀ ਨਹੀਂ ਪੈਂਦੀ ਹੈਗੀ। ਜਿਹੜੀ ਆਪਾਂ ਮਲਚਰ ਮਾਰਦੇ ਹਾਂ ਤੇ ਨਾਲ ਦੀ ਨਾਲ ਉਹਨੂੰ ਥੱਲੇ ਦੱਬ ਕੇ ਤੇ ਫੇਰ ਉਹਦੇ ਵਿੱਚ ਕਣਕ ਬੀਜਦੇ ਹਾਂ, ਤੇ ਉਹਦੇ ਵਿੱਚ ਸੁੰਡੀ ਪੈਣ ਦਾ ਜਿਹੜਾ ਇਹ ਖਤਰਾ ਜ਼ਿਆਦਾ ਹੁੰਦਾ। ਤੇ ਜਿਹੜੀ ਆਪਾਂ ਸੁਪਰ ਸੀਡਰ ਦੇ ਨਾਲ ਮੰਨ ਲਓ ਕਿ ਗਿੱਲ ਦੀ ਹੋਈ ਕਣਕ ਬੀਜ ਦਿੰਦੇ ਹਾਂ ਤੇ ਉਹ ਪ- ਪਰਾਲੀ ਜਿਹੜੀ ਹੈ, ਕਰਚੇ ਜਿਹੜੇ ਆ ਵਿੱਚ ਵਾਹ ਦਿੰਦੇ ਹਾਂ, ਉਹਦੇ ਵਿੱਚ ਜਿਹੜੀ ਹੈ ਸੁੰਡੀ ਪੈਣ ਦਾ ਖਤਰਾ ਜ਼ਿਆਦਾ ਹੁੰਦਾ, ਕਿਉਂਕਿ ਉਹ ਪਰਾਲੀ ਉਦੋਂ ਹਰੀ ਹੁੰਦੀ ਹੈ ਤੇ ਹਰੀ ਪਰਾਲੀ ਨੂੰ ਜਦੋਂ ਆਪਾਂ ਖੇਤ ਦੇ ਵਿੱਚ ਰਲਾਉਂਦੇ ਹਾਂ ਸੁਪਰ ਸੀਡਰ ਦੇ ਨਾਲ ਜਾਂ ਮਲਚਰ ਦੇ ਨਾਲ, ਉਹਦੇ ਵਿੱਚ ਭਰਾਵੋ ਸੁੰਡੀ ਪੈ ਜਾਂਦੀ ਹੈ, ਉਹਦੇ 'ਚ ਸੁੰਡੀ ਪੈਣ ਦਾ ਖਤਰਾ ਹੁੰਦਾ। ਹੁਣ ਆਹ ਜਿਹੜਾ ਫੂਸ ਸੁੱਕ ਗਿਆ ਯਾਰ, ਗਲ ਗਿਆ, ਇਹਦੇ ਵਿੱਚ ਸੁੰਡੀ ਕਿੱਥੋਂ ਪੈ ਜਾਏਗੀ? ਠੀਕ ਹੈ ਕਿ ਨਹੀਂ? ਹੁਣ ਇਹਨੂੰ ਆਪਾਂ ਸੁਪਰ ਸੀਡਰ ਨਾਲ ਬੀਜਾਂਗੇ ਕਣਕ ਤੇ ਇਹ ਐਨ ਬਿਲਕੁਲ ਪਰਾਲੀ ਜਿਹੜੀ ਐਨ ਵਿੱਚ ਮਿਕਸ ਹੋ ਗਈ ਹੈ। ਹੁਣ ਆਹ ਜਿਹੜੀ ਮਾੜੀ ਮੋਟੀ ਪਰਾਲੀ ਹੈ, ਦੱਗੀਆਂ ਜਿਹੜੀਆਂ ਨੇ, ਇਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਇਹ ਜਿੱਥੇ ਕੋਈ ਦੱਗੀ ਆਈ ਉਹ ਮਾੜੀ ਮੋਟੀ ਆਪਾਂ ਫੂਸ ਇੱਧਰ ਉੱਧਰ ਖਿੰਡਾ ਦੇਣਾ। ਉੱਪਰਾਂ ਤੇ ਸੁਪਰ ਸੀਡਰ, ਇਹ ਪਰਾਲੀ ਗਲ ਗਈ ਹੈ, ਸੁਪਰ ਸੀਡਰ ਵਿੱਚ ਹੀ ਇਹਨੂੰ ਮਲਚ ਕਰ ਦਿੰਦਾ। ਥੋੜ੍ਹਾ ਜਿਹਾ ਇੱਥੇ ਆ ਕੇ ਕਲੱਚ ਦੱਬ ਲਈਦਾ ਤੇ ਵਿੱਚ ਹੀ ਰਲ ਰੁਲ ਜਾਂਦਾ ਜਿੱਥੇ ਕਿਤੇ ਕੋਈ ਦੱਗੀ ਮਾੜੀ ਮੋਟੀ ਆਉਂਦੀ। ਅੱਬਲਾਂ ਦਾ ਕੋਈ ਦੱਗੀ ਰਹੀ ਹੋਈ ਨਹੀਂ ਹੈਗੀ, ਵਿੱਚ ਸਾਰਾ ਮਿਕਸ ਹੋ ਗਿਆ। ਤੇ ਆਹ ਦੇਖੋ ਖੇਤ ਦੇ ਵਿੱਚ ਐਨ ਰਲ ਗਈ। ਜਿਹੜੀ ਪਰਾਲੀ ਥੱਲੇ ਦੱਬ ਦਿੰਦੇ ਆ ਨਾ ਆਪਾਂ, ਉਹ ਪਰਾਲੀ ਬਿਲਕੁਲ ਗਲ ਜਾਂਦੀ ਹੈ। ਜਿਹੜੀ ਉੱਤੇ ਮਾੜੇ ਮੋਟੇ ਕਰਚੇ ਦਿਖਦੇ ਨੇ, ਜਿਹੜਾ ਉੱਤੇ ਜਿਹੜੀ ਪਰਾਲੀ ਹੁੰਦੀ ਹੈ ਉਹੀ ਉਹੀ ਦਿਖਦੀ ਹੈ, ਉਹ ਪਰਾਲੀ ਕੁਛ ਕਹਿੰਦੀ ਨਹੀਂ ਹੈਗੀ, ਉਹ ਪਰਾਲੀ ਵਿੱਚ ਹੀ ਰਲ ਰੁਲ ਜਾਂਦੀ ਹੈ। ਥੋੜ੍ਹਾ ਹਾਂਜੀ ਚੱਲਦਾ ਪਚਾਨਵੇਂ ਸੌ। ਕਰੋ ਸਫਾਈ ਚੈੱਕ। ਇਹ ਉਹ ਖੇਤ ਨੇ ਜਿਨ੍ਹਾਂ 'ਚ ਆਪਾਂ ਪਰਾਲੀ ਵਿੱਚ ਹੀ ਵਾਹੀ ਹੈ, ਦੇਖ ਲਓ। ਹੈ ਲੱਗਦਾ ਪਤਾ ਕਿਤੇ ਕੁਛ ਕਿ ਪਰਾਲੀ ਹੈ ਵੀ ਸੀ ਕਿ ਨਹੀਂ। ਇਹ ਆਪਾਂ ਹੈਰੋਂ ਦੀ ਪਾੜ ਪਾੜ ਲਾ ਲਈ ਸੀ ਉੱਤੇ ਇੱਕ ਵਾਰ, ਤੇ ਹੁਣ ਦੂਜੇ ਲੋਅ 'ਚ ਚੱਲੀ ਜਾਂਦਾ, ਸਿੰਪਲ ਦੂਜੇ ਲੋਅ 'ਚ, ਤੇ ਬੜਾ ਵਧੀਆ ਚੱਲਦਾ ਪਿਆ ਕੰਮ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਸਿੰਪਲ ਦੂਜੇ ਲੋਅ ਦੇ ਵਿੱਚ ਚਲਾਉਂਦੇ ਆ, ਸੌ ਆਰਪੀਐਮ ਡ੍ਰੌਪ ਕਰਦਾ ਇਹ, ਸੋਲਾਂ ਸੌ ਆਰਪੀਐਮ ਦੇ ਉੱਤੇ ਹੈ ਤੇ ਪੰਦਰਾਂ ਸੌ ਤੇ ਚੱਲਦਾ ਦੂਜੇ ਲੋਅ 'ਚ ਵੀ। ਤੇ ਸਫਾਈ ਚੈੱਕ ਕਰੋ ਪਿੱਛੇ।
ਵਧੀਆ ਟਰੈਕਟਰ ਹੈ, ਮਾੜਾ ਨਹੀਂ ਹੈਗਾ। ਟਰੈਕਟਰ ਤਾਂ ਭਰਾਵੋ ਕੋਈ ਵੀ ਮਾੜਾ ਨਹੀਂ ਹੁੰਦਾ ਹੈਗਾ, ਕਿਉਂਕਿ ਇਹ ਪੁਰਾਣਾ ਜੱਟ ਦੇ ਪੁੱਤ ਹੁੰਦੇ ਨੇ। ਇਹਨਾਂ ਦੇ ਨਾਲ ਹੀ ਪਹਿਲਾਂ ਅੱਗੇ ਜੱਟਾਂ ਦੇ ਪੁੱਤ ਬਲਦ ਹੁੰਦੇ ਸੀ, ਹੁਣ ਇਹ ਟਰੈਕਟਰ ਨੇ। ਮਸ਼ੀਨਰੀ ਦਾ ਯੁੱਗ ਹੋ ਗਿਆ, ਹੁਣ ਤਾਂ ਝੱਟ ਦਾਲ ਪਟੱਕ ਰੋਟੀਆਂ ਵਾਲਾ ਕੰਮ ਹੋਇਆ ਹੋਇਆ, ਫਟਾਫਟ ਗਿੱਲ ਦੱਬਣੀ ਪੈਂਦੀ ਹੈ। ਐਂ ਤਾਂ ਗਿੱਲ ਜਾਂਦੀ ਤਾਂ ਨਹੀਂ ਕਿਤੇ। ਆ ਸਵੇਰੇ ਮੈਂ ਵਾਹ ਕੇ ਛੱਡਿਆ ਸੀ ਤੇ ਹਲੇ ਵੀ ਐਨ ਪੂਰੇ ਗਿੱਲੇ ਨਿਕਲਦੇ ਨੇ ਥੱਲਿਓਂ। ਲੈਂਡ ਫੋਰਸ ਦਾ ਆਪਣਾ ਸੁਪਰ ਸੀਡਰ ਹੈ ਤੇ ਕਣਕ ਦੀ ਬਿਜਾਈ ਆਪਾਂ ਮਿਕਸ ਜੀ ਕਰਨੇ ਆ ਬਈ, ਦੋ ਸੌ ਬਾਈ, ਇੱਕ ਸੌ ਸਤਾਸੀ ਤੇ ਬੱਤੀ ਛੱਬੀ। ਇਹ ਬੱਤੀ ਛੱਬੀ ਬਾਰੇ ਬੜਾ ਘੱਟ ਹੋਏਗਾ ਲੋਕਾਂ ਨੂੰ ਪਤਾ। ਬੱਤੀ ਛੱਬੀ ਜਿਹੜਾ ਇਹ ਹਰਿਆਣਾ ਯੂਨੀਵਰਸਿਟੀ ਦਾ ਬੀਜ ਹੈ, ਐਚ ਡੀ। ਤੇ ਇਹ ਆਪਾਂ ਭਰਾਵੋ ਬੜੇ ਚਿਰ ਦਾ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਇਹਦਾ ਝਾੜ ਬੜਾ ਏ। ਪਿਛਲੇ ਸਾਲ ਇਹ ਮੇਰਾ ਦੜਾ ਬੀਜਾਂ ਨੇ ਬੜਾ ਵਧੀਆ ਝਾੜ ਦਿੱਤਾ ਸੀ। ਪਿੱਛੇ ਤਾਂ ਚਲੋ ਕਣਕਾਂ ਹੀ ਬੜੀਆਂ ਬੜੀਆਂ ਵਧੀਆ ਨਿਕਲੀਆਂ ਸੀ, ਪਰ ਪੱਚੀ ਛੱਬੀ ਪੱਚੀ ਛੱਬੀ ਕੁਆਂਟਲ ਕਣਕ ਵੀ ਝੜੀ ਹੈ ਕਿੱਲਿਆਂ ਦੇ ਵਿੱਚੋਂ ਤੇ ਬੜਾ ਵਧੀਆ ਝਾੜ ਦਿੱਤਾ ਸੀ ਇਹਨੇ। ਤਾਂ ਕਰਕੇ ਫਿਰ ਆਪਾਂ ਇਹ ਛੱਡਿਆ ਨਹੀਂ ਹੈਗਾ। ਇਹ ਦੜਾ ਆਪਾਂ ਕਈ ਸਾਲਾਂ ਦਾ ਕਰਦੇ ਆਉਂਦੇ ਆ ਫਿਰ ਇਹਨੂੰ, ਕਈ ਸਾਲ ਹੋ ਗਏ ਨੇ ਆਪਾਂ ਨੂੰ ਇਹਦਾ ਦੜਾ ਕਰਦਿਆਂ ਨੂੰ।
ਹਾਂਜੀ, ਲਓ ਜੀ ਭਰਾਵੋ, ਜਵਾਕਾਂ ਨੂੰ ਕੰਮ ਲਾਇਆ ਕਰੋ ਤੇ ਜੇ ਜਵਾਕ ਸਿੱਖੇ ਹੋਣ ਤੇ ਫਿਰ ਮਦਦ ਮਿਲ ਜਾਂਦੀ ਹੈ। ਤੇ ਬਸ ਸਿਰਫ ਇੰਨਾ ਵੀ ਨਹੀਂ ਵੀ ਜਮਾਂ ਹੀ ਘਸੋ ਦੋ ਕੰਮ ਦੇ ਵਿੱਚ। ਥੋੜ੍ਹਾ ਜਿਹਾ ਪਿੱਛੇ ਲੈ ਲੈ। ਵੀ ਕੰਮ ਕਰਨ ਦਾ ਤਜਰਬਾ ਆਉਣਾ ਚਾਹੀਦਾ, ਜਵਾਕ ਕਿਤੇ ਲੋੜ ਪੈ ਜਾਵੇ ਤਾਂ ਮਾਰ ਨਾ ਖਾਵੇ ਜਵਾਕ। ਕਹਿੰਦੇ ਹੁੰਦੇ ਨੇ ਚੰਡ ਚੰਡ ਕੇ ਰੱਖਣੇ ਚਾਹੀਦੇ ਨੇ ਜਵਾਕ। ਲਓ ਜੀ, ਇੰਨਾ ਹੀ ਸੁੱਖ ਹੋ ਜਾਂਦਾ। ਚੱਲ ਮਾੜਾ ਮੋਟਾ ਬੰਦਾ ਚਾਹ ਪਾਣੀ ਪੀ ਲੈਂਦਾ ਤੇ ਇੰਨਾ ਕੁ ਕੰਮ ਤਾਂ ਜਵਾਕਾਂ ਨੂੰ ਜ਼ਰੂਰ ਸਿਖਾਉਣਾ ਚਾਹੀਦਾ। ਐਵੇਂ ਹੀ ਜਵਾਕ ਫਿਰ ਹੌਲੀ ਹੌਲੀ ਤਜਰਬੇਕਾਰ ਹੋ ਜਾਂਦੇ ਨੇ। ਕਹਿੰਦੇ ਨੇ ਹੁੰਦੇ ਵੀ ਮਾਂ ਦੇ ਢਿੱਡ ਚੋਂ ਤਾਂ ਕੋਈ ਵੀ ਨਹੀਂ ਸਿੱਖ ਕੇ ਆਉਂਦਾ ਹੁੰਦਾ, ਹੌਲੀ ਹੌਲੀ ਬੰਦਾ ਆਪ ਹੀ ਟ੍ਰੇਨਡ ਹੁੰਦਾ ਹੁੰਦਾ। ਤੇ ਲਓ ਜੀ, ਚੱਲਦਾ ਪਿਆ ਕੰਮ ਬਿਜਾਈ ਦਾ ਪੂਰੇ ਜ਼ੋਰਾਂ ਨਾਲ, ਤਾੜ ਪੂਰਾ ਪਿਆ ਹੋਇਆ। ਤੇ ਰਾਤ ਇਹ ਖੇਤ ਵਾਹ ਗਏ ਸੀ, ਪਹਿਲਾਂ ਸਲਾਹ ਸੀ ਜ਼ੀਰੋ ਡਰਿੱਲ ਨਾਲ ਕੇਰਨ ਦੀ, ਫੇਰ ਤਾਮਜਾਮ ਕਈ ਕਰਨੇ ਪੈਂਦੇ ਨੇ, ਕਦੇ ਸੁਹਾਗਾ ਮਾਰ ਲੈ, ਕਦੇ ਕੁਛ ਕਰ ਲੈ। ਹੁਣ ਤਾੜ ਜ਼ਿਆਦਾ ਏ, ਹੁਣ ਦੇਖਾਂਗੇ ਜ਼ੀਰੋ ਡਰਿੱਲ ਦਾ ਵੀ ਕਰਾਂਗੇ। ਹੁਣ ਅੱਜ ਰਾਤ ਨੂੰ ਫੇਰ ਕੋਈ ਪੰਜ ਸੱਤ ਕਿੱਲੇ ਵਾਹ ਕੇ ਦੋਏ ਟਰੈਕਟਰਾਂ ਦੇ ਨਾਲ ਤੇ ਫੇਰ ਜ਼ੀਰੋ ਡਰਿੱਲ ਪਾਵਾਂਗੇ। ਤੇ ਬੀਜ ਇਹ ਭਰਾਵੋ ਆਪਾਂ ਬੱਤੀ ਛੱਬੀ, ਇੱਕ ਸੌ ਸਤਾਸੀ ਤੇ ਦੋ ਸੌ ਬਾਈ, ਇਹ ਤਿੰਨੇ ਬੀਜ ਰਲਾ ਕੇ ਬੀਜਦੇ ਆਂ ਪਏ। ਤੇ ਇੱਕ ਸੌ ਬੱਤੀ ਬੀਜ ਬਾਰੇ ਬੜੇ ਘੱਟ ਭਰਾਵਾਂ ਨੂੰ ਪਤਾ ਏ, ਕਿਉਂਕਿ ਇੱਕ ਸੌ ਬੱਤੀ ਬੀਜ ਐਚ ਡੀ, ਸੌਰੀ, ਇੱਕ ਸੌ ਬੱਤੀ ਨਹੀਂ, ਬੱਤੀ ਛੱਬੀ, ਆਪਾਂ ਬੱਤੀ ਛੱਬੀ ਬੀਜ ਬੀਜਦੇ ਆਂ ਪਏ ਨਾਲ ਮਿਕਸ ਕਰਕੇ, ਕਿਉਂਕਿ ਬੱਤੀ ਛੱਬੀ ਬਾਰੇ ਬੜੇ ਘੱਟ ਭਰਾਵਾਂ ਨੂੰ ਪਤਾ ਹੈ। ਇਹ ਬੱਤੀ ਛੱਬੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਚਾਰ ਪੰਜ ਸਾਲ ਪਹਿਲਾਂ ਆਇਆ ਸੀ ਇਹ। ਤੇ ਹਾਂਜੀ, ਤੇ ਅੱਜ ਭਰਾਵੋ ਗੰਨੇ ਦੀ ਬਿਜਾਈ ਦਾ ਇਹ ਤੀਜਾ ਦਿਨ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲਦਾ ਪਿਆ ਕੰਮ। ਨਾਲ ਨਾਲ ਫਿਰ ਆਪਣਾ ਕਣਕ ਬਿਜਾਈ ਦਾ ਵੀ ਕੰਮ ਚੱਲਦਾ ਪਿਆ ਤੇ ਪਰਮਾਤਮਾ ਸੁੱਖ ਰੱਖੇ। ਦੋ ਕੁ ਦਿਨ ਲੱਗ ਜਾਣੇ ਨੇ ਹੋਰ ਗੰਨੇ ਦੀ ਬਿਜਾਈ ਨੂੰ। ਤਾੜ ਕੰਮ ਦਾ ਕਾਫਾ ਕਾਫੀ ਜ਼ਿਆਦਾ ਪੈ ਗਿਆ, ਕਿਉਂਕਿ ਹਵਾ ਵੀ ਇੱਕ ਬੜੀ ਤੇਜ਼ ਚੱਲਦੀ ਹੈ ਵੀ ਤੇਜ਼ ਹਵਾ ਚੱਲਣ ਕਰਕੇ ਫਿਰ ਬਿਜਾਈ ਦਾ ਕੰਮ ਜਿਹੜਾ ਇਹ ਜ਼ਿਆਦਾ ਕੰਮ ਹੋ ਗਿਆ ਤੇ ਬੰਦਿਆਂ ਨੇ ਲੇਟ ਜ਼ਿਆਦਾ ਕਰਤਾ ਕੰਮ। ਤੇ ਬੰਦੇ ਲੇਬਰ ਜਿਹੜੀ ਹੈ ਗੰਨੇ ਵਾਲੀ ਬੜੀ ਲੇਟ ਆਈ ਹੈ। ਲੇਟ ਆਉਣ ਕਰਕੇ ਯਾਰ ਬੜਾ ਜ਼ਿਆਦਾ ਕੰਮ ਖਰਾਬ ਹੋ ਗਿਆ, ਨਹੀਂ ਤੇ ਗੰਨਾ ਆਪਣਾ ਅਕਤੂਬਰ ਅਕਤੂਬਰ ਦੇ ਵਿੱਚ ਲੱਗ ਜਾਣਾ ਸੀ। ਆਪਣਾ ਗੰਨਾ ਹੁਣ ਨੂੰ ਜੰਮ ਆਉਣਾ ਸੀ ਪੂਰਾ ਐਨ ਵਧੀਆ, ਧੁੱਪ ਬੜੀ ਵਧੀਆ ਪੈਂਦੀ ਸੀ। ਪਰ ਹੁਣ ਚਲੋ ਜਿੱਥੇ ਪਰਮਾਤਮਾ ਰੱਖੇ ਉੱਥੇ ਹੀ ਰਹਿਣਾ ਪੈਂਦਾ। ਤੇ ਇਹ ਤਿੰਨ ਕੁ ਕਿੱਲੇ ਥਾਂ ਆਪਣਾ ਇਹ ਨਵਾਂ ਬੀਜ ਆਪਾਂ ਲਾ ਰਹੇ ਹਾਂ ਤੇਰਾਂ ਦੋ ਸੌ ਪੈਂਤੀ, ਤੇ ਬੀਜ ਮਿੱਠਾ ਬੜਾ ਗੰਨਾ ਇਹ, ਤੇ ਝਾੜ ਝੂੜ ਵੀ ਇਹਦਾ ਠੀਕ ਹੈ ਤੇ ਗੰਨੇ ਦੀ ਲੰਬਾਈ ਵੀ ਬੜੀ ਜ਼ਿਆਦਾ ਏ। ਤੇ ਬਹੱਤਰ ਪੰਜਾਹ ਆਪਣਾ ਚੱਲਦਾ ਇਹਦੇ ਉੱਤੇ। ਤੇ ਚਲੋ ਬਾਕੀ ਜਿਵੇਂ ਜਿਵੇਂ ਚੱਲੀ ਜਾਏਗਾ ਮੈਂ ਦਿਖਾਈ ਜਾਵਾਂਗੇ। ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਭਰਾਵੋ। ਤੇ ਨਾਲ ਇੱਧਰ ਬੰਦੇ ਆਪਣੇ ਲੱਗੇ ਸੀ ਬਾਸਮਤੀ ਝਾੜਨ ਵਾਸਤੇ। ਇਹ ਬਈਏ ਇਹ ਲੇਬਰ ਦੂਜੀ ਹੈ ਜਿਹੜੀ ਆਪਣੀ ਜੀਰੀ ਜੂਰੀ ਵੱਢਦੀ ਹੈ। ਤੇ ਇਹ ਆਪਣਾ ਅਠਾਰਾਂ ਪਚਾਸੀ ਦਾ ਇੱਕ ਕਿੱਲਾ ਹੀ ਸੀ ਬਸ ਆਪਣੇ ਕੋਲ, ਤੇ ਇਹ ਵੀ ਤਕਰੀਬਨ ਬੰਦਿਆਂ ਨੇ ਅੱਜ ਝਾੜਤਾ। ਤੇ ਚਲੋ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜੇ ਸਾਰੇ ਕੰਮ ਨੇ ਚੱਲੀ ਜਾਂਦੇ ਨੇ ਫਿਰ ਟਾਈਮ ਨਾਲ, ਕਿਉਂਕਿ ਬੰਦਿਆਂ ਦੀ ਥੋੜ੍ਹੀ ਜਿਹੀ ਘਾਟ ਪੈ ਜਾਂਦੀ ਹੈ ਤੇ ਇੱਕ ਟਰੈਕਟਰ ਦੀ ਘਾਟ ਪੈਂਦੀ ਪੈਂਦੀ ਹੈ ਭਈ ਇੱਕ ਟਰੈਕਟਰ ਹੋਰ ਹੋਵੇ ਨਾਲ ਤੇ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਂਦਾ। ਅੱਗੇ ਅੱਗੇ ਹੈਰੋਂ ਉਰੋਂ ਵੱਜੀ ਜਾਂਦੀ ਹੈ ਤੇ ਹੁਣ ਟਰੈਕਟਰ ਤੋਂ ਬਿਨਾਂ ਔਖਾ ਹੋਇਆ ਕੰਮ। ਦੇਖਦੇ ਹਾਂ ਪਰਮਾਤਮਾ।